ਆਂਟੀ ਜੀ ਹੁਣਾਂ ਨੂੰ ਜੈ ਮਸੀਹ। ਮੇਰਾ ਨਾਮ ਰਵੀ ਆ, ਪਿੰਡ ਸਾਡਾ ਜਫਰਕੋਟ ਹੈ। ਪਿੰਡ ਸਾਡਾ ਜਫਰਕੋਟ ਹੈ। ਮੈਂ ਬਹੁਤ ਸ਼ੈਤਾਨ ਦਾ ਜਕੜਿਆ ਹੋਇਆ ਹਾਂ, ਦੁਸ਼ਟ ਆਤਮਾ ਦਾ। ਮੇਰਾ ਜੀ ਕਰਦਾ ਹੈ ਜਾਂ ਮਾਰਦਾ ਜਾਂ ਮਰਦਾ, ਮੈਂ ਗੱਡੀ 'ਚ ਛਾਲ ਮਾਰਨ ਪੈਣਾ। ਮੈਂ ਗੱਡੀ 'ਚ ਛਾਲ ਮਾਰਨ ਪੈਣਾ ਤੇ ਮੈਂ ਫਿਰ ਆਂਟੀ ਹੁਣਾਂ ਕੋਲ ਆਇਆ, ਚਰਚ ਆਉਣ ਲੱਗਿਆ ਲਗਾਤਾਰ ਹੀ, ਤੇ ਖੁਦਾ ਨੇ ਬਹੁਤ ਮਿਹਰ ਕੀਤੀ, ਮਿਹਰ ਭਰਿਆ ਹੱਥ ਰੱਖਿਆ।
ਠੀਕ ਆ?
ਹਾਂਜੀ।
ਹੁਣ ਠੀਕ ਹੋ?
ਹਾਂਜੀ।
ਆਪਣਾ ਨਾਮ ਦੱਸਤਾ?
ਹਾਂਜੀ।
ਇਹ ਬੱਚਾ ਬਹੁਤ ਜ਼ਿਆਦਾ ਸ਼ੈਤਾਨ ਦਾ ਇਹਦੇ ਉੱਤੇ ਅਟੈਕ ਹੁੰਦਾ ਸੀ ਤੇ ਜਦੋਂ ਇਹਨੂੰ ਚਰਚ ਲੈ ਕੇ ਆਉਂਦੇ ਸੀ ਤੇ ਇਹ ਗੱਡੀ ਵਿੱਚੋਂ ਛਾਲ ਮਾਰ ਦਿੰਦਾ ਸੀ। ਇਸੇ ਤਰ੍ਹਾਂ ਬਾਊ ਜੀ?
ਹਾਂਜੀ।
ਇਹ ਗੱਡੀ ਵਿੱਚੋਂ ਛਾਲ ਮਾਰ ਦਿੰਦਾ ਸੀ। ਫਿਰ ਉਹ ਵੀਰ ਜਿਹੜੇ ਸੀ ਭੱਜ ਕੇ ਜਾ ਕੇ ਤੇ ਇਹਨੂੰ ਫੜ ਕੇ ਲਿਆਉਂਦੇ ਸੀ। ਇਹਦਾ ਦਿਲ ਕਰਦਾ ਸੀ ਕਿ ਜਾਂ ਮੈਂ ਮਰ ਜਾਵਾਂ, ਤੇ ਜੇ ਘਰ ਦੇ ਵਿੱਚ ਕਲੇਸ਼ ਹੋਣਾ ਤੇ ਫਿਰ ਇੰਨਾ ਹੋਣਾ ਕਿ ਇਹਦਾ ਦਿਲ ਕਰਦਾ ਕਿ ਮੈਂ ਘਰ ਦੇ ਕਿਸੇ ਜੀਅ ਨੂੰ ਹੀ ਮਾਰ ਦਿਆਂ। ਇਸੇ ਤਰ੍ਹਾਂ ਬਾਊ ਜੀ?
ਹਾਂਜੀ।
ਔਰ ਜਿਵੇਂ ਪਰਮੇਸ਼ਰ ਦੇ ਘਰ ਵਿੱਚ ਆਏ, ਇਹਨਾਂ ਨੇ ਖੁਦਾ ਦੇ ਵਚਨ ਨੂੰ ਸੁਣਿਆ ਔਰ ਆਪਣਾ ਜੀਵਨ ਪ੍ਰਭੂ ਨੂੰ ਦਿੱਤਾ, ਬਪਤਿਸਮਾ ਲਿਆ। ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੇਰਾ ਜੀਵਨ ਬਦਲ ਗਿਆ, ਪ੍ਰਭੂ ਤੁਸੀਂ ਨੇ ਇੰਨੀ ਕਿਰਪਾ ਕੀਤੀ।
ਹੁਣ ਠੀਕ ਹੋ? ਹੁਣ ਤਾਂ ਨਹੀਂ ਏਦਾਂ ਹੁੰਦਾ ਪਹਿਲਾਂ ਵਾਂਗ?
ਨਹੀਂ।
ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰਾਂਗੇ ਔਰ ਪਰਮੇਸ਼ਰ ਦੀ ਮਹਿਮਾ ਕਰਾਂਗੇ। ਪਰਮੇਸ਼ਰ ਨੇ ਇਹਦੇ ਜੀਵਨ ਨੂੰ ਬਦਲ ਦਿੱਤਾ ਔਰ ਸ਼ੈਤਾਨ ਇਹਦੇ ਜੀਵਨ ਨੂੰ ਹਮੇਸ਼ਾ ਲਈ ਛੱਡ ਕੇ ਚਲਿਆ ਗਿਆ। ਪਰਮੇਸ਼ਰ ਦੀ ਮਹਿਮਾ ਕਰਾਂਗੇ, ਜ਼ੋਰ ਨਾਲ ਤਾੜੀ ਮਾਰਾਂਗੇ।